ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਦੇਖ ਰਹੇ ਸੰਗਤਾਂ ਦਾ ਸਵਾਗਤ ਹੈ ਜੀ। ਹਾਜ਼ਰ ਹਾਂ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਸੋਂ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ, ਜਿਸ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪੌਲ ਛਕ ਕੇ ਪੰਜ ਸਿੰਘਾਂ ਨੂੰ ਪਹਿਲਾਂ ਅੰਮ੍ਰਿਤ ਛਕਾਇਆ, ਫਿਰ ਉਹਨਾਂ ਪੰਜਾਂ ਪਾਸੋਂ ਆਪ ਅੰਮ੍ਰਿਤ ਦੀ ਦਾਤ ਲਈ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਸਤਿਗੁਰੂ ਜੀ ਦੇ ਇਸ ਪਾਵਨ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਅੱਜ Khalsa Prachar Mission ਵੱਲੋਂ ਚਲਾਏ ਜਾ ਰਹੇ Khalsa Mission Public School Free Education Centre ਵਿਖੇ ਇਹ ਦਿਹਾੜਾ ਅੱਜ ਮਨਾਇਆ ਜਾ ਰਿਹਾ ਜੀ। ਛੋਟਾ ਜਿਹਾ ਪ੍ਰੋਗਰਾਮ ਅੱਜ ਸਕੂਲ ਦੇ ਵਿੱਚ ਕੀਤਾ ਜਾ ਰਿਹਾ ਤੇ ਮਨ ਕੀਤਾ ਕਿ ਸਾਰਾ ਪ੍ਰੋਗਰਾਮ ਆਪ ਜੀ ਦੇ ਨਾਲ ਵੀ ਜ਼ਰੂਰ ਸਾਂਝਾ ਕੀਤਾ ਜਾਵੇ। ਸੋ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ। ਬੱਚਿਆਂ ਵੱਲੋਂ, ਸਾਡੇ ਵੱਲੋਂ ਜੋ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਟੇਜ ਤੋਂ ਕੀਤਾ ਜਾਏਗਾ ਤੇ ਜ਼ਰੂਰ ਆਪ ਜੀ ਨੇ ਸਰਵਣ ਕਰਨਾ ਤੇ ਅਸੀਸ ਦੇਣੀ ਇਸ ਪ੍ਰੋਗਰਾਮ ਨੂੰ ਸਾਰਾ ਸੁਣ ਕੇ। ਸੋ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਸਕੂਲ ਦੇ ਵਿੱਚ ਪੜ੍ਹਨ ਵਾਲੇ ਕਿਸੇ ਬੱਚੇ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੀਸ ਨਹੀਂ ਲਈ ਜਾਂਦੀ। ਟੋਟਲੀ ਫ੍ਰੀ ਆਫ ਕੋਸਟ ਬੱਚਿਆਂ ਨੂੰ ਸੀ ਬੀ ਐਸ ਈ ਦੀ ਪੜ੍ਹਾਈ ਤੇ ਗੁਰਮਤਿ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ। ਸੋ ਅੱਜ ਦਾ ਇਹ ਪ੍ਰੋਗਰਾਮ ਬਹੁਤ ਹੀ ਖਾਸ ਪ੍ਰੋਗਰਾਮ ਹੈ ਸੰਗਤ ਜੀ, ਤੇ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਰਲ ਮਿਲ ਕੇ ਅੱਜ ਦਾ ਇਹ ਪ੍ਰੋਗਰਾਮ ਕਰਦੇ ਹਾਂ ਜੀ ਸਾਂਝਾ। ਸੋ ਆਓ ਚੱਲੀਏ ਫਿਰ, ਬੱਚੇ ਤਿਆਰੀ ਕਰ ਰਹੇ ਨੇ ਜੀ ਆਪਣੀ, ਤੇ ਦੇਖਦੇ ਹਾਂ ਕੀ ਕੁਝ ਬੱਚੇ ਤੁਹਾਡੇ ਨਾਲ ਸਟੇਜ ਤੋਂ ਸਾਂਝਾ ਕਰਦੇ ਨੇ। ਗੁਰੂ ਸਾਹਿਬ ਕਿਰਪਾ ਕਰਨ। ਸਾਰਿਆਂ ਨੂੰ Khalsa Prachar Mission ਵੱਲੋਂ Visakhi ਦੇ ਦਿਹਾੜੇ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਜੀ। ਆਓ ਫਿਰ ਕਰੀਏ ਪ੍ਰੋਗਰਾਮ ਦੀ ਆਰੰਭਤਾ।
ਵਾਹਿਗੁਰੂ ਜੀ ਕੀ ਫਤਿਹ। Good morning everybody. Very good. ਅੱਛਾ, ਅੱਜ ਆਪਾਂ ਕਿਉਂ ਇੱਥੇ ਬੈਠੇ ਆ ਨੀਚੇ ਆ ਕੇ ਹਾਲ ਦੇ ਵਿੱਚ? ਕਿਉਂ ਆਪਾਂ ਇਕੱਠੇ ਹੋਏ ਆ? Visakhi ਸੈਲੀਬ੍ਰੇਟ ਕਰਨ ਵਾਸਤੇ। Visakhi ਦਾ ਦੂਸਰਾ ਨਾਮ ਕੀ ਹੈ? ਖਾਲਸਾ ਸਾਜਨਾ ਦਿਵਸ। ਇਸ ਦਿਨ ਕੀ ਹੋਇਆ ਸੀ? ਹਾਂ ਹਾਂ, ਬੋਲੋ।
ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਅਮ- ਖੰਡੇ ਬਾਟੇ ਦੀ ਪੌਲ ਛਕਾ ਕੇ ਉਹਨਾਂ ਨੂੰ ਉਹਨਾਂ ਦਾ ਸਿੰਘ ਸਾਜਿਆ ਸੀ।
ਸਿੰਘ ਸਾਜਿਆ ਸੀ, ਖਾਲਸਾ ਦੀ ਸਾਜਨਾ ਕੀਤੀ ਸੀ। ਕਿੰਨੇ ਈਸਵੀ ਦੇ ਵਿੱਚ?
ਸੋਲਾਂ ਸੌ ਨੜਿਨਵੇਂ।
ਨੜਿਨਵੇਂ ਈਸਵੀ। Very good. ਸੋ ਅੱਜ ਆਪਾਂ Visakhi ਮਨਾਉਣ ਵਾਸਤੇ ਇੱਥੇ ਨੀਚੇ ਬੈਠੇ ਹਾਂ। ਸੋ ਜਿਹੜੇ ਬੱਚਿਆਂ ਨੇ ਕੁਝ ਪਰਫਾਰਮ ਕਰਨੀ ਹੈ, ਕੁਝ ਕਵਿਤਾ ਸੁਣਾਉਣੀ ਹੈ ਜਾਂ ਕੋਈ ਸ਼ਬਦ ਸੁਣਾਉਣਾ ਹੈ, ਉਹ ਸਟੇਜ ਤੇ ਆ ਕੇ ਸੁਣਾ ਸਕਦੇ ਹੈ। ਉਸ ਤੋਂ ਬਾਅਦ ਫਿਰ ਆਪਾਂ ਇੱਕ ਸ਼ਬਦ ਪੜ੍ਹ ਕੇ ਫਿਰ ਸਮਾਪਤੀ ਕਰਾਂਗੇ। ਫਿਰ ਦੇਗ ਵੀ ਆਪਣੀ ਤਿਆਰ ਹੈ। ਉਸ ਤੋਂ ਬਾਅਦ ਜੋ ਵੀ ਅਟੁੱਟ ਪ੍ਰਸ਼ਾਦ ਹੈ, ਆਪ ਜੀ ਨੂੰ ਵੰਡਿਆ ਜਾਏਗਾ। ਸੋ ਸਾਡੇ ਇੱਕ ਸਤਿਕਾਰਯੋਗ ਟੀਚਰ ਨੇ, ਬੀਬਾ ਮਨਪ੍ਰੀਤ ਕੌਰ ਜੀ, ਉਹ ਵੀ ਤੁਹਾਨੂੰ ਕੁਝ ਕਵਿਤਾ ਸੁਣਾਉਣਗੇ। ਸੋ ਪਹਿਲਾਂ ਆਪਾਂ ਬੱਚਿਆਂ ਤੋਂ ਸੁਣਦੇ ਹਾਂ ਕਿ ਜੋ ਬੱਚਿਆਂ ਨੂੰ ਜੋ ਟੀਚਰਸ ਨੇ ਪਰਫਾਰਮ ਸਿਖਾਈ ਹੈ ਜਾਂ ਕੁਝ ਵੀ ਤਿਆਰ ਕਰਵਾਇਆ ਲਿਟਲ ਬਿਟ, ਉਹ ਸਟੇਜ ਤੇ ਆ ਕੇ ਮਾਈਕ ਦੇ ਵਿੱਚ ਆ ਕੇ ਸੁਣਾ ਸਕਦੇ ਹੈ। ਸੈਵਨਥ ਕਲਾਸ ਦਾ ਬੱਚਾ ਸ਼ਿਵਾ ਆਪ ਜੀ ਨੂੰ ਕੁਝ ਸੁਣਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਿਵਾ ਹੈ, ਮੈਂ ਸੱਤਵੀਂ ਕਲਾਸ ਵਿੱਚ ਪੜ੍ਹਦਾ ਹਾਂ। ਮੈਂ ਤੁਹਾਨੂੰ Visakhi ਬਾਰੇ ਕੁਝ ਦੱਸਾਂਗਾ। ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ Anandpur Sahib ਵਿਖੇ ਨੰਗੀ ਤਲਵਾਰ ਲੈ ਕੇ ਉਹਨਾਂ ਨੇ ਪੰਜ ਸਿੰਘਾਂ ਦੀ ਮੰਗ ਕੀਤੀ।
ਉਹ ਤਾਂ ਖਾਲਸਾ ਸ਼ਬਦ ਹੈ।
ਫਿਰ ਭਾਈ ਦਇਆ ਸਿੰਘ ਜੀ ਅੱਗੇ ਆਏ। ਉਹਨਾਂ ਤੋਂ ਬਾਅਦ ਹੌਲੀ ਹੌਲੀ ਕਰਦੇ ਪੰਜ ਸਿੰਘ ਅੱਗੇ ਆਏ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਉਹਨਾਂ ਨੂੰ ਪਿਆਰੇ ਪੰਜ ਪਿਆਰੇ ਬਣਾਇਆ ਤੇ ਫਿਰ ਉਹਨਾਂ ਤੋਂ ਬਾਅਦ ਉਹਨਾਂ ਕੋਲੋਂ ਖੁਦ ਖੰਡੇ ਬਾਟੇ ਦੀ ਪਾਹੁਲ ਲਈ ਤੇ ਉਸ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਸਿੰਘ ਹੈ। ਮੈਂ ਸੱਤਵੀਂ ਕਲਾਸ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਨੂੰ ਪੰਜ ਪਿਆਰਿਆਂ ਜੀ ਦਾ ਜੀਵਨ ਬਿਉਰਾ ਸੁਣਾਉਣ ਜਾ ਰਿਹਾ ਹਾਂ। ਭਾਈ ਦਇਆ ਸਿੰਘ ਜੀ। ਭਾਈ ਦਇਆ ਸਿੰਘ ਜੀ ਦਾ ਜਨਮ ਸੰਨ ਸੋਲਾਂ ਸੌ ਉਣਹੱਤਰ ਉਣਹੱਤਰ ਈਸਵੀ ਵਿੱਚ ਹੋਇਆ ਅਤੇ ਭਾਈ ਦਇਆ ਸਿੰਘ ਜੀ ਭਾਈ ਦਇਆ ਸਿੰਘ ਜੀ ਲਾਹੌਰ ਦੇ ਵਾਸੀ ਸਨ। ਭਾਈ ਦਇਆ ਸਿੰਘ ਜੀ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆਏ। ਭਾਈ ਦਇਆ ਸਿੰਘ ਜੀ ਨੇ ਚਮ ਚਮਕੌਰ ਦੀ ਜੰਗ ਤੋਂ ਬਾਅਦ ਭਾਈ ਦਇਆ ਸਿੰਘ ਜੀ ਦੇ ਹੱਥੋਂ ਹੀ ਜ਼ਫਰਨਾਮਾ ਔਰੰਗਜ਼ੇਬ ਨੂੰ ਜ਼ਫਰਨਾਮਾ ਅਤੇ ਫਤਿਹਨਾਮਾ ਭੇਜਿਆ ਅਤੇ ਭਾਈ ਦਇਆ ਸਿੰਘ ਜੀ ਸੰਨ ਸਤਾਰਾਂ ਸੌ ਅੱਠ ਈਸਵੀ ਵਿੱਚ ਅਕਾ ਹਜ਼ੂਰ ਸਾਹਿਬ ਵਿਖੇ ਅਕਾਲ ਚਲਾਣਾ ਕਰ ਗਏ। ਭਾਈ ਭਾਈ ਧਰਮ ਸਿੰਘ ਜੀ। ਭਾਈ ਧਰਮ ਸਿੰਘ ਜੀ ਦਾ ਜਨਮ ਸੰਨ ਸੋਲਾਂ ਸੌ ਛਿਆਹਠ ਈਸਵੀ ਵਿੱਚ ਹੋਇਆ। ਭਾਈ ਧਰਮ ਸਿੰਘ ਜੀ ਹਸ ਹਸਤਨਾਪੁਰ ਦੇ ਵਾਸੀ ਸਨ। ਭਾਈ ਧਰਮ ਸਿੰਘ ਜੀ ਸ਼੍ਰੀ ਗੁਰੂ ਭਾਈ ਧਰਮ ਸਿੰਘ ਜੀ ਗਿਆਰਾਂ ਵਰ੍ਹਿਆਂ ਦੀ ਆਯੂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆਏ। ਭਾਈ ਧਰਮ ਸਿੰਘ ਜੀ ਨੇ ਵੱਖ-ਵੱਖ ਜੰਗਾਂ ਲੜੀਆਂ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਭਾਈ ਹਿੰਮਤ ਸਿੰਘ ਜੀ। ਭਾਈ ਹਿੰਮਤ ਸਿੰਘ ਜੀ ਦਾ ਜਨਮ ਸੰਨ ਸੋਲਾਂ ਸੌ ਇਕਾਹਠ ਈਸਵੀ ਵਿੱਚ ਹੋਇਆ। ਭਾਈ ਹਿੰਮਤ ਸਿੰਘ ਜੀ ਜਗਨਨਾਥਪੁਰੀ ਦੇ ਵਾਸੀ ਸਨ। ਭਾਈ ਹਿੰਮਤ ਸਿੰਘ ਜੀ ਬਾਰਾਂ ਵਰ੍ਹਿਆਂ ਦੀ ਆਯੂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆਏ। ਭਾਈ ਹਿੰਮਤ ਸਿੰਘ ਜੀ ਨੇ ਵੀ ਭਾਈ ਹਿੰਮਤ ਸਿੰਘ ਜੀ ਨੇ ਵੱਖ-ਵੱਖ ਜੰਗਾਂ ਲੜੀਆਂ ਉਹਨਾਂ ਅਤੇ ਉਹਨਾਂ ਵਿੱਚ ਜੀਤ ਪ੍ਰਾਪਤ ਕੀਤੀ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਭਾਈ ਮੋਹਕਮ ਸਿੰਘ ਜੀ। ਭਾਈ ਮੋਹਕਮ ਸਿੰਘ ਜੀ ਦਾ ਜਨਮ ਸੰਨ ਸੋਲਾਂ ਸੌ ਇਕਾਹਠ ਈਸਵੀ ਵਿੱਚ ਹੋਇਆ। ਭਾਈ ਮੋਹਕਮ ਸਿੰਘ ਜੀ ਦਵਾਰਕਾ ਦੇ ਵਾਸੀ ਸਨ। ਭਾਈ ਮੋਹਕਮ ਸਿੰਘ ਜੀ ਬਾਰਾਂ ਵਰ੍ਹਿਆਂ ਦੀ ਆਯੂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆਏ। ਭਾਈ ਮੋਹਕਮ ਸਿੰਘ ਜੀ ਨੇ ਵੱਖ-ਵੱਖ ਲੜਾਈਆਂ ਲੜੀਆਂ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਭਾਈ ਸਾਹਿਬ ਸਿੰਘ ਜੀ। ਭਾਈ ਸਾਹਿਬ ਸਿੰਘ ਜੀ ਦਾ ਜਨਮ ਸੰਨ ਸੋਲਾਂ ਸੌ ਬਾਹਠ ਈਸਵੀ ਵਿੱਚ ਹੋਇਆ। ਭਾਈ ਸਾਹਿਬ ਸਿੰਘ ਜੀ ਬਿੱਦਰ ਦੇ ਵਾਸੀ ਸਨ। ਭਾਈ ਸਾਹਿਬ ਸਿੰਘ ਜੀ ਸੋਲਾਂ ਵਰ੍ਹਿਆਂ ਦੀ ਆਯੂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਆਏ। ਭਾਈ ਸਾਹਿਬ ਸਿੰਘ ਜੀ ਨੇ ਭੰਗਾਣੀ ਦੀ ਯੁੱਧ ਵਿੱਚ ਜੌਹਰ ਦਿਖਾਏ ਅਤੇ ਚਮਕੌਰ ਦੀ ਜੰਗ ਵਿੱਚ ਜਿੱਤ ਪ੍ਰਾਪਤ ਕੀਤੀ।
ਇਹ ਅਰਦਾਸ ਚੱਲ ਰਹੀ ਹੈ। ਗੁਰੂ
ਇਹਨਾਂ ਪੰਜ ਇਹਨਾਂ ਪੰਜ ਮਰਜੀਵਿਆਂ ਨੂੰ ਹੀ ਪੰਜ ਪਿਆਰੇ ਕਿਹਾ ਜਾਂਦਾ ਹੈ ਅਤੇ ਪੰਜ ਪਿਆਰਿਆਂ ਦੀ ਤੋਂ ਹੀ ਪੰਜ ਪਿਆਰਿਆਂ ਦੀ ਤੋਂ ਅੰਮ੍ਰਿਤ ਛਕ ਕੇ ਹੀ ਅੰਮ੍ਰਿਤਧਾਰੀ ਅਸੀਂ ਬਣ ਅਸੀਂ ਅੰਮ੍ਰਿਤਧਾਰੀ ਬਣਦੇ ਹਾਂ।
ਗੁਰੂ ਨਾਨਕ ਦੇ ਅੱਜ ਆਪ ਜੀ ਦੇ ਬੱਚੇ ਇਸ ਵਕਤ Visakhi ਦਾ ਤਿਉਹਾਰ ਮਨਾਉਣ ਵਾਸਤੇ ਇਕੱਠੇ ਹੋਏ ਹਨ। ਤੇ Visakhi ਦੇ ਤਿਉਹਾਰ ਨੂੰ ਬੱਚਿਆਂ ਵੱਲੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਜਿਹੜਾ
ਫਤਿਹ।
ਫਤਿਹ।
ਤਿਉਹਾਰ ਗੁਰੂ ਨਾਨਕ ਸਾਹਿਬ ਦੇ ਬੱਚੇ ਆਪਣੇ ਸਾਹਿਬ ਨਾਨਕ ਗੁਰੂ ਦਰਗਾਹ ਦੇ ਵਿੱਚ ਲੈ ਕੇ ਜਾਣਾ
ਵੈਰੀ ਗੁੱਡ, ਵੈਰੀ ਗੁੱਡ। ਹਾਂਜੀ, ਨੈਕਸਟ ਕੌਣ ਹੈ ਜੀ?
ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਿਹਾ ਹਾਂ। ਊੜਾ ਉੱਠ ਸਵੇਰੇ ਜਾ, ਐੜਾ ਆਲਸ ਨੀਂਦ ਤਿਆਗ, ਈੜੀ ਕਰ ਇਸ਼ਨਾਨ ਪਿਆਰੇ, ਸੱਸਾ ਸਾਫ਼ ਦੰਦ ਕਰਦਾ, ਹਾਹਾ ਹੱਥ ਵਿੱਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਬੈ, ਖੱਖਾ ਖੁਸ਼ੀ ਖੁਸ਼ੀ ਪਰਬਾਣੀ, ਗੱਗਾ ਗਿਆਨ ਨਾਨੋ ਪ੍ਰਾਣੀ, ਘੱਘਾ ਘਰ ਵਿੱਚ ਹੀ ਨਾ ਰਾਜੀ, ਅੜੀਆਂ ਵਾਂਗ ਨਾ ਖਾਲੀ ਲੈ ਜੀ, ਚੱਚਾ ਦੰਤ ਗੁਰਦੁਆਰੇ, ਛੱਛਾ ਛੱਡਦੇ ਹੋ ਗੁੱਸਾ, ਜੱਜਾ ਜਗਤ ਗੁਰੂ ਦੇ, ਚੱਚਾ ਚੁੱਕੇ ਮੱਥਾ ਟੇਕ, ਅਈਆਂ ਜਾਣੀ ਜਾਣ ਪਿਆਰਾ, ਟੈਂਕਾ ਟੂਟੀ ਰੰਗਣਹਾਰ, ਠੱਠਾ ਠੋਕਰ ਨਾ ਤੂੰ ਆਵੀਂ, ਡੱਡਾ ਢੋਲ ਨਗਰੇ ਜਾ, ਟੱਟਾ ਟੱਕੇ ਪਰਦੇ ਤੇਰੇ, ਨਾਨਾ ਜਾਣੀ ਜਾਣ ਤੂੰ ਮੇਰੇ।
ਉਹ ਅੰਗਰੇਜ਼ੀ ਗਾ ਕੇ ਨਾ ਫਰਕ ਫਰਕ ਕਰਕੇ
ਪੰਜ ਤਾਰੇ ਹਨ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਪੰਜਾਬ, ਸ਼੍ਰੀ ਕੇਸਗੜ੍ਹ ਸਾਹਿਬ Anandpur Sahib ਪੰਜਾਬ, ਸ਼੍ਰੀ ਦਮਦਮਾ ਸਾਹਿਬ ਸਾਬੋ ਤਲਵੰਡੀ ਪੰਜਾਬ, ਸ਼੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਬਿਹਾਰ, ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਮਹਾਰਾਸ਼ਟਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਕਵਿਤਾ ਸੁਣਾਉਣ ਜਾ ਰਹੀ ਹਾਂ।
ਕਿੱਥੇ ਜਾ ਰਹੇ ਹੈ?
ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਈੜੀ ਕਰ ਇਸ਼ਨਾਨ ਪਿਆਰੇ, ਸੱਸਾ ਸਾਫ ਦੰਦ ਕਸਾਰੇ, ਹਾਹਾ ਹੱਥ ਵਿੱਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੋਂ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪਰਬਾਣੀ, ਗੱਗਾ ਗਿਆਨ ਬਾਣ ਤੋਂ ਬਾਣੀ।
ਰੁਕ ਗਿਆ ਆਣਾ ਸੀਗਾ ਇਹਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਿਰਾਏ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ,
ਜਿਹੜਾ ਤਿਉਹਾਰ ਆ ਤੇ ਫਤਿਹ ਸਾਂਝੀ ਕਰਕੇ ਫਿਰ ਪ੍ਰਸ਼ਾਦ ਲੈ ਕੇ ਸੰਗਤ ਪਹਿਲਾਂ ਸਾਰੇ ਜਣੇ ਛਕਦੇ ਆ ਹਨਾ।
ਨਾ ਬੱਚੇ।
ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚਲੋ ਬੈਠੋ।
ਮੈਂ ਇੱਕ ਛੋਟੀ ਜਿਹੀ ਕਵਿਤਾ ਲਿਖੀ ਹੈ, ਮੈਨੂੰ ਆਸ ਹੈ ਕਿ ਆਪ ਸਭ ਨੂੰ ਬਹੁਤ ਪਸੰਦ ਆਏਗੀ, ਪੰਜਾਬੀ ਮਾਂ ਬੋਲੀ ਤੇ। ਹਾਂ, ਮੈਂ ਪੰਜਾਬੀ ਬੋਲੀ ਹਾਂ, ਮੈਂ ਆਪਣੀ ਗੱਲ ਆਪ ਲਿਖਾਂਗੀ। ਹਾਂ, ਮੈਂ ਪੰਜਾਬੀ ਬੋਲੀ ਹਾਂ, ਮੈਂ ਆਪਣੀ ਗੱਲ ਆਪ ਲਿਖਾਂਗੀ। ਗਲਤ ਫਲੈਕਸਾਂ, ਗਲਤ ਕਿਤਾਬਾਂ, ਗਲਤ ਮੈਨੂੰ ਛਪਾਇਆ ਜਾਂਦਾ। ਗਲਤ ਫਲੈਕਸਾਂ, ਗਲਤ ਕਿਤਾਬਾਂ, ਗਲਤ ਮੈਨੂੰ ਛਪਾਇਆ ਜਾਂਦਾ। ਮਾਫ ਕਰਨਾ ਬਹੁਤੀ ਥਾਈਂ ਮੈਨੂੰ ਗਲਤ ਪੜ੍ਹਾਇਆ ਜਾਂਦਾ। ਗਲਤ ਫਲੈਕਸਾਂ, ਗਲਤ ਕਿਤਾਬਾਂ, ਗਲਤ ਮੈਨੂੰ ਛਪਾਇਆ ਜਾਂਦਾ। ਮਾਫ ਕਰਨਾ ਬਹੁਤੀ ਥਾਈਂ ਮੈਨੂੰ ਗਲਤ ਪੜ੍ਹਾਇਆ ਜਾਂਦਾ। ਘੁਮਾ ਫਿਰਾ ਮੈਂ ਗੱਲ ਨਹੀਂ ਕਰਦੀ, ਘੁਮਾ ਫਿਰਾ ਮੈਂ ਗੱਲ ਨਹੀਂ ਕਰਦੀ, ਇੱਕ ਇੱਕ ਗੱਲ ਸਾਫ਼ ਸਾਫ਼ ਲਿਖਾਂਗੀ। ਹਾਂ, ਮੈਂ ਪੰਜਾਬੀ ਬੋਲੀ ਹਾਂ, ਮੈਂ ਆਪਣੀ ਗੱਲ ਆਪ ਲਿਖਾਂਗੀ। ਮੈਂ ਗੁਰੂਆਂ ਦੀ ਜਾਈ ਹਾਂ, ਗੁਰਮੁਖੀ ਲਿਪੀ। ਮੈਂ ਗੁਰੂਆਂ ਦੀ ਜਾਈ ਹਾਂ, ਕਿਉਂ ਨਹੀਂ ਮੈਨੂੰ ਅਪਣਾਇਆ ਜਾਂਦਾ? ਹਰ ਰੋਜ਼ ਮੇਰਾ ਘਾਣ ਹੁੰਦਾ ਏ, ਹਰ ਰੋਜ਼ ਮੇਰਾ ਘਾਣ ਹੁੰਦਾ ਏ, ਕਿਉਂ ਨਹੀਂ ਰੋਸ ਜਤਾਇਆ ਜਾਂਦਾ? ਕਲਮ ਖੋਹਣੀ ਹੈ ਤਾਂ ਖੋਹ ਲਓ ਮੈਥੋਂ, ਕਲਮ ਖੋਹਣੀ ਹੈ ਤਾਂ ਖੋਹ ਲਓ ਮੈਥੋਂ, ਪਰ ਮੈਂ ਸੱਚ ਬੇਬਾਕ ਲਿਖਾਂਗੀ। ਕਲਮ ਖੋਹਣੀ ਹੈ ਤਾਂ ਖੋਹ ਲਓ ਮੈਥੋਂ, ਪਰ ਮੈਂ ਸੱਚ ਬੇਬਾਕ ਲਿਖਾਂਗੀ। ਹਾਂ, ਮੈਂ ਪੰਜਾਬੀ ਬੋਲੀ ਹਾਂ, ਮੈਂ ਆਪਣੀ ਗੱਲ ਆਪ ਲਿਖਾਂਗੀ। ਗੈਰਾਂ ਨਾਲ ਮੇਰਾ ਸ਼ਿਕਵਾ ਕਾਹਦਾ, ਗੈਰਾਂ ਨਾਲ ਮੇਰਾ ਸ਼ਿਕਵਾ ਕਾਹਦਾ, ਆਪਣੇ ਨਾ ਦੁੱਖ ਫਰੋਲਣ ਦਿੰਦੇ। ਗੈਰਾਂ ਨਾਲ ਮੇਰਾ ਸ਼ਿਕਵਾ ਕਾਹਦਾ, ਆਪਣੇ ਨਾ ਦੁੱਖ ਫਰੋਲਣ ਦਿੰਦੇ। ਮੇਰੇ ਘਰ ਮੇਰੇ ਨਾਲ ਰਹਿ ਕੇ ਮੇਰੇ ਨਾਲ ਨਹੀਂ ਬੋਲਣ ਦਿੰਦੇ। ਮੇਰੇ ਘਰ ਮੇਰੇ ਨਾਲ ਰਹਿ ਕੇ ਮੇਰੇ ਨਾਲ ਨਹੀਂ ਬੋਲਣ ਦਿੰਦੇ। ਮਨਪ੍ਰੀਤ ਤੂੰ ਵੀ ਨਾ ਬੋਲੀ, ਮਨਪ੍ਰੀਤ ਤੂੰ ਵੀ ਨਾ ਬੋਲੀ, ਮੈਂ ਇਨਸਾਫ ਸਾਖਸ਼ਾਤ ਲਿਖਾਂਗੀ। ਮਨਪ੍ਰੀਤ ਤੂੰ ਵੀ ਨਾ ਬੋਲੀ, ਮੈਂ ਇਨਸਾਫ ਸਾਖਸ਼ਾਤ ਲਿਖਾਂਗੀ। ਹਾਂ, ਮੈਂ ਪੰਜਾਬੀ ਬੋਲੀ ਹਾਂ, ਮੈਂ ਆਪਣੀ ਗੱਲ ਆਪ ਲਿਖਾਂਗੀ। ਹਾਂ, ਮੈਂ ਪੰਜਾਬੀ ਬੋਲੀ ਹਾਂ, ਮੈਂ ਆਪਣੀ ਗੱਲ ਆਪ ਲਿਖਾਂਗੀ, ਮੈਂ ਆਪਣੀ ਗੱਲ ਆਪ ਲਿਖਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਕਿਉਂ ਕੀਤੀ ਖਾਲਸਾ ਪੰਥ ਦੀ ਸਾਜਣਾ? ਕੀ ਲੋੜ ਸੀ ਖਾਲਸਾ ਬਣਾਉਣ ਦੀ? ਕਿਉਂਕਿ ਉਸ ਸਮੇਂ ਦੁਨੀਆ ਦੇ ਲੋਕ ਆਤਮਿਕ ਤੌਰ ਤੇ ਸੁੱਤੇ ਹੋਏ ਸਨ, ਬਹੁਤ ਕਮਜ਼ੋਰ ਸਨ, ਆਪਣੇ ਹੱਕ ਦੀ ਗੱਲ ਨਹੀਂ ਸਨ ਕਰ ਸਕਦੇ। ਤੇ ਧੰਨ ਗੁਰੂ ਕਲਗੀਧਰ ਪਿਤਾ ਨੇ ਇੱਕ ਜਜ਼ਬਾ ਪੈਦਾ ਕੀਤਾ ਕਿ ਆਪਣੇ ਹੱਕਾਂ ਦੇ ਲਈ ਖੜਨਾ ਸਿਖਾਇਆ ਤੇ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ। ਨਹੀਂ ਤੇ ਉਸ ਸਮੇਂ ਜਿਹੜੇ ਹਾਲਾਤ ਸਨ, ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਹਨ, ਕਹਿੰਦੇ ਹਮ ਤੋਂ ਤੋਲਣ ਜਾਣੈ ਤਕੜੀ। ਉਸ ਸਮੇਂ ਜੋ ਅਵਸਥਾ ਸੀ ਸਾਡੀ, ਹਮ ਤੋਂ ਤੋਲਣ ਜਾਣੈ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉਡੇ ਹਮ ਤੋਂ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਇੱਦਾਂ ਦੀ ਅਵਸਥਾ ਸੀ, ਕਹਿੰਦੇ ਚਿੜੀ ਵੀ ਫੜਕ ਜੇ ਨਾ ਤਾਂ ਵੀ ਬੇਹੋਸ਼ ਹੋ ਹੋ ਜਾਈਦਾ ਸੀ, ਇੰਨਾ ਡਰ ਸੀ। ਪਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਇਹ ਜਜ਼ਬਾ ਪੈਦਾ ਕੀਤਾ ਕਿ ਚਿੜੀਆਂ ਸੇ ਮੈਂ ਬਾਜ ਤੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਸਤਿਗੁਰ ਕਹਿੰਦੇ ਇੱਦਾਂ ਦਾ ਖਾਲਸਾ ਪੈਦਾ ਕਰਨਾ। ਸੋ ਆਓ ਇੱਕ ਸ਼ਬਦ ਦੀ ਹਾਜ਼ਰੀ ਸਾਰੇ ਰਲ ਕੇ ਗਾਇਨ ਕਰੀਏ ਜੀ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਰੇ ਕਰੋ ਕਿਰਪਾ। ਹਾਂਜੀ। ਵਾਹਿਗੁਰੂ ਜੀ, ਵਾਹਿਗੁਰੂ ਸ੍ਰੀ ਵਾਹਿਗੁਰੂ। ਆਪੇ ਗੁਰ ਚੇਲਾ, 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 ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ, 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 ਆਪੇ ਗੁਰ ਚੇਲਾ। ਜਪੋ ਸਾਰੇ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ, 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 ਆਪੇ ਗੁਰ ਚੇਲਾ। ਪੀਵੋ ਪਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਇਹ ਜਨਮ ਸੁਹੇਲਾ ਤਾਂ ਹੋਣਾ ਜਦੋਂ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣਾਂਗੇ। ਸੋ Visakhi ਵਾਲੇ ਦਿਨ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ। ਪੰਜ ਪਿਆਰਿਆਂ ਨੂੰ ਪਹਿਲਾਂ ਅੰਮ੍ਰਿਤ ਛਕਾਇਆ, ਫਿਰ ਸਤਿਗੁਰੂ ਜੀ ਨੇ ਪੰਜ ਪਿਆਰਿਆਂ ਪਾਸੋਂ ਆਪ ਅੰਮ੍ਰਿਤ ਦੀ ਦਾਤ ਲਈ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ ਤੇ ਹੁਕਮ ਕੀਤਾ ਕਿ ਹਰ ਇੱਕ ਸਿੱਖ ਲਈ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਅੰਮ੍ਰਿਤ ਛਕੇ ਤੋਂ ਬਗੈਰ ਸਿੱਖ ਸਿੱਖ ਨਹੀਂ, ਜਿੰਨੇ ਮਰਜ਼ੀ ਦਾਅਵੇ ਕਰੀ ਜਾਏ। ਸਤਿਗੁਰੂ ਜੀ ਕਹਿੰਦੇ, ਧਰੇ ਕੇਸ ਪਹੁਲ ਬਿਨਾ ਭੇਖੀ ਮੂੜਾ ਸਿੱਖ। ਜਿਹੜਾ ਕੇਸ ਵੀ ਰੱਖੇ ਨੇ, ਆਪਣੇ ਆਪ ਨੂੰ ਸਿੱਖ ਵੀ ਸਮਝਦਾ ਹੈ, ਪਰ ਜੇ ਖੰਡੇ ਬਾਟੇ ਦੀ ਪੌਲ ਨਹੀਂ ਨਾ ਲਈ ਤਾਂ ਫਿਰ ਸਤਿਗੁਰੂ ਜੀ ਕਹਿੰਦੇ ਉਹ ਕੇਵਲ ਤੇ ਕੇਵਲ ਭੇਖ ਕਰ ਰਿਹਾ, ਉਹ ਸਿੱਖ ਨਹੀਂ, ਉਹ ਭੇਖੀ ਮੂੜਾ ਸਿੱਖ। ਮੂੜਾ ਕਹਿੰਦੇ ਨੇ ਮੂਰਖ ਨੂੰ, ਕਹਿੰਦੇ ਉਹ ਮੂਰਖ ਹੈ, ਭੁਲੇਖੇ ਦੇ ਵਿੱਚ ਹੈ, ਉਹ ਸਿੱਖ ਨਹੀਂ। ਸੋ ਖੰਡੇ ਬਾਟੇ ਦੀ ਪੌਲ ਛਕਣਾ ਖਾਸ ਕਰਕੇ ਸਿੱਖ ਦੇ ਲਈ ਬਹੁਤ ਜ਼ਰੂਰੀ ਹੈ। ਬਾਕੀ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਧੀ ਕੋਈ ਵੀ ਬਣ ਸਕਦਾ ਹੈ, ਉਹਦੇ 'ਚ ਕੋਈ ਮਨਾਹੀ ਨਹੀਂ। ਜਿਹਦਾ ਅੰਦਰੋਂ ਦਿਲ ਕਰ ਗਿਆ ਗੁਰੂ ਦੇ ਚਰਨਾਂ ਦੇ ਨਾਲ ਜੁੜਨ ਦਾ, ਉਹ ਜੁੜ ਸਕਦਾ ਹੈ। ਸੋ ਆਪਣੇ ਸਕੂਲ ਦੇ ਵੀ ਸੱਤ ਬੱਚੇ ਇਸ ਵਾਰ ਸਤਿਗੁਰੂ ਜੀ ਦੀ ਕਿਰਪਾ ਹੋਈ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੇ ਹਨ। ਇਹਨਾਂ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਿੱਖੀ ਦਾ ਬੀਜ ਇਹਨਾਂ ਬੱਚਿਆਂ ਦੇ ਰਾਹੀਂ ਬੋ ਦਿੱਤਾ ਗਿਆ ਤੇ ਹੁਣ ਇਹ ਬੀਜ ਅੱਗੇ ਜਾ ਕੇ ਕਿੰਨਾ ਕੁ ਵੱਡਾ ਦਰਖਤ ਬਣਦਾ, ਕਿੰਨਾ ਕੁ ਇਹਨੂੰ ਫਲ ਲੱਗਦਾ, ਇਹ ਸਤਿਗੁਰ ਕਿਰਪਾ ਕਰਨ ਤੇ ਜਿਵੇਂ ਜਿਵੇਂ ਆਪਾਂ ਇਸ ਬੀਜ ਦੀ ਪਰਵਰਿਸ਼ ਕਰਾਂਗੇ, ਚਲੋ ਘਰ ਦਾ ਮਾਹੌਲ ਜਿਵੇਂ ਵੀ ਜਿਨ੍ਹਾਂ ਦਾ ਹੈ, ਪਰ ਸਕੂਲ ਦਾ ਮਾਹੌਲ ਤੇ ਘੱਟੋ ਘੱਟ ਉੱਦਾਂ ਦਾ ਚਾਹੀਦਾ ਹੀ ਹੈ, ਖਾਸ ਕਰਕੇ ਆਪਣੇ ਸਕੂਲ ਦਾ। Khalsa Parchar Mission ਲੈ ਕੇ ਆਪਾਂ ਤੁਰੇ ਹੋਏ ਹਾਂ, ਤੇ ਜੇ ਇੱਥੋਂ ਹੀ ਨਾ ਖਾਲਸੇ ਤਿਆਰ ਹੋਏ ਤੇ ਫਿਰ ਸਾਡਾ ਮਿਸ਼ਨ ਅਧੂਰਾ ਰਹਿ ਜਾਣਾ। ਸੋ ਇੱਕ ਦੋ ਬੱਚੇ ਹੋਰ ਵੀ ਨੇ ਜਿਹੜੇ ਕੇਸ ਰੱਖਣ ਦੀ ਹੁਣ ਤਿਆਰੀ ਕਰ ਰਹੇ ਨੇ, ਤੇ ਉਹ ਤੇ ਐਤਕੀ ਤਿਆਰ ਸਨ। ਮੈਂ ਕਿਹਾ ਨਹੀਂ, ਧੱਕਾ ਨਹੀਂ ਕਿਸੇ ਨਾਲ, ਪਹਿਲਾਂ ਘਰਦਿਆਂ ਦੀ ਇਜਾਜ਼ਤ ਲਓ, ਜੇ ਘਰ ਦੇ ਇਜਾਜ਼ਤ ਦਿੰਦੇ ਨੇ ਤਾਂ ਫਿਰ ਕੇਸ ਰੱਖੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੁਹਾਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਬਣਾ ਦਿਆਂਗੇ, ਸਿੰਘ ਲੱਗ ਜਾਏਗਾ ਨਾਲ। ਸੋ ਕਰ ਰਹੇ ਨੇ ਦੋ ਤਿੰਨ ਇੱਕ ਦੋ ਬੱਚੇ, ਸੋ ਮਹਾਰਾਜ ਕਿਰਪਾ ਕਰਨ, ਇਹ ਇੱਛਾ ਉਹਨਾਂ ਦੀ ਪੂਰੀ ਹੋਵੇ, ਦਾਤਾ ਜੀ ਆਪਣੇ ਚਰਨਾਂ ਨਾਲ ਜੋੜਨ, ਸਤਿਗੁਰ ਸਾਰਿਆਂ ਨੂੰ ਗੁਰਸਿੱਖੀ ਦੀ ਦਾਤ ਬਖਸ਼ਣ। ਜਿਹੜੇ ਵੀ ਆਪਣੇ ਆਪ ਨੂੰ ਗੁਰੂ ਨਾਨਕ ਦੇ ਸਿੱਖ ਅਸੀਂ ਕਹਾਉਂਦੇ ਆ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣੀਏ, ਤਾਂ ਹੀ ਸਾਡੇ ਮਨਾਏ ਹੋਏ ਦਿਹਾੜੇ ਸਫਲ ਨੇ ਜੀ। ਆਓ ਕਰੀਏ ਸਮਾਪਤੀ ਆਨੰਦ ਸਾਹਿਬ ਜੀ ਦਾ ਪਾਠ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ Visakhi ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਕੋ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਨ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਇ ਸਹਾਇ। ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਸਕੂਲ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਸਾਰੇ ਸੰਸਾਰ ਨੂੰ ਸੁੱਖ ਪ੍ਰਦਾਨ ਕਰਨਾ ਜੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਦੇਖਿਆ ਅੱਜ ਦਾ ਇਹ ਸਮਾਗਮ Khalsa Parchar Mission ਵੱਲੋਂ, ਜੋ ਫ੍ਰੀ ਐਜੂਕੇਸ਼ਨ ਸੈਂਟਰ ਸਕੂਲ ਵਿਖੇ ਖਾਲਸਾ ਸਾਜਨਾ ਦਿਵਸ Visakhi ਦਾ ਦਿਹਾੜਾ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਵੈਸੇ ਤਾਂ ਹਰ ਮਹੀਨੇ ਕੀਰਤਨ ਦੀਵਾਨ ਵਧੀਆ ਪੱਧਰ ਤੇ ਉੱਤੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਵੀ ਹੁੰਦਾ, ਲੰਗਰ ਪ੍ਰਸ਼ਾਦ ਵੀ ਚੱਲਦਾ, ਹਰ ਮਹੀਨੇ ਕਰੀਦਾ, ਪਰ ਇਹ ਅਪ੍ਰੈਲ ਦਾ ਜਿਹੜਾ ਮਹੀਨਾ ਹੈ, ਇਸ ਮਹੀਨੇ ਨਵੀਆਂ ਐਡਮਿਸ਼ਨਾਂ ਚੱਲ ਰਹੀਆਂ ਹੁੰਦੀਆਂ, ਬੱਚੇ ਕੁਝ ਨਵੇਂ ਆ ਰਹੇ ਹੁੰਦੇ ਆ, ਕੁਝ ਪੁਰਾਣੇ ਅਜੇ ਨਹੀਂ ਪਹੁੰਚਦੇ ਹੋ ਰਹੇ, ਕਿਉਂਕਿ ਕੁਛ ਨੇ ਕਿਤਾਬਾਂ ਨਹੀਂ ਲਈਆਂ, ਕਿਸੇ ਨੇ ਡਰੈਸ ਨਹੀਂ ਲਈ, ਕੁਛ ਬੱਚੇ ਥੋੜ੍ਹੇ ਜਿਹੇ ਘੱਟ ਹੁੰਦੇ ਆ। ਪ੍ਰੋਪਰ ਸੰਗਤ ਅਜੇ ਸਟੂਡੈਂਟਸ ਨੇ ਜਿਹੜੇ ਅਜੇ ਇਸ ਅਪ੍ਰੈਲ ਦੇ ਮਹੀਨੇ 'ਚ ਨਹੀਂ ਜੁੜਦੇ। ਫਿਰ ਅਸੀਂ ਮਈ ਦੇ ਮਹੀਨੇ ਦੀ ਸੱਤ ਤਰੀਕ ਜੋ ਹੈ ਉਹ ਅਗਲੀ ਰੱਖੀ ਹੈ ਸਮਾਗਮ ਦੀ, ਗੁਰਮਤਿ ਸਮਾਗਮ ਦੀ। ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਵੀ ਹੋਏਗਾ, ਲੰਗਰ ਪ੍ਰਸ਼ਾਦਾ ਵੀ ਹੋਏਗਾ, ਬਹੁਤ ਵਧੀਆ ਤਰੀਕੇ ਦੇ ਨਾਲ ਹਰ ਮਹੀਨੇ ਸਮਾਗਮ ਹੁੰਦਾ। ਸੋ ਅੱਜ ਦਾ ਅਪ੍ਰੈਲ ਦਾ ਇਹ ਸਮਾਗਮ, Visakhi ਦਾ ਸਮਾਗਮ ਇਸ ਤਰੀਕੇ ਦੇ ਨਾਲ ਮਨਾਇਆ ਗਿਆ। ਸੋ ਆਪ ਜੀ ਨੂੰ ਆਸ ਕਰਦੇ ਹਾਂ ਕਿ ਜ਼ਰੂਰ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਜਿਨ੍ਹਾਂ ਨੇ ਇੱਥੇ ਤੱਕ ਇਹ ਵੀਡੀਓ ਦੇਖੀ। ਸੋ ਇਸੇ ਤਰ੍ਹਾਂ ਵੀਡੀਓਜ਼ ਦੇਖਦੇ ਰਿਹਾ ਕਰੋ, ਸ਼ੇਅਰ ਕਰਦੇ ਰਿਹਾ ਕਰੋ, ਤਾਂ ਕਿ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਜਿਹੜੇ ਕਾਰਜ ਅਸੀਂ ਕਰਦੇ ਰਹੀਏ। ਸੋ ਜੁੜੇ ਰਹੋ Khalsa Parchar Mission ਚੈਨਲ ਦੇ ਨਾਲ। ਜੇਕਰ ਅਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਆਪ ਜੀ ਨੇ ਚੈਨਲ, ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਪਹੁੰਚਾਓ, ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਸਾਂਝੀ ਕਰੋ। ਸੋ ਸਾਰਿਆਂ ਦਾ ਧੰਨਵਾਦ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।